ਸੇਈ ਪਿਆਰ ਮੇਲ ਸੱਚੇ ਪਾਤਸ਼ਾਹ, ਜਿਨ੍ਹਾਂ ਮਿਲਿਆ ਨਾਮ ਚਿਤ ਆਵੇ। ਸੇਈ ਪਿਆਰ ਮੇਲ ਸੱਚੇ ਪਾਤਸ਼ਾਹ, ਜਿਨ੍ਹਾਂ ਮਿਲਿਆ ਨਾਮ ਚਿਤ ਆਵੇ।
ਕਹਿਣੀ ਕਥਨੀ ਦੇ ਪੂਰੇ ਪੱਕੇ ਹੋਣ ਸੂਰੇ ਜੋ, ਤੇਰੇ ਚਰਨਾਂ ਦੇ ਹੋਣ ਵਸਦੇ ਅਧੂਰੇ ਜੋ।
ਮਨ ਦੇ ਵਰਾਗੀ ਹੋਣ ਆਤਮ ਗਿਆਨੀ ਜੋ, ਸ਼ਬਦ ਸੰਗ ਜੋੜਦੇ ਸੁਰਤ ਹੋਣ ਧਿਆਨੀ ਜੋ।
ਕਹਿਣੀ ਕਥਨੀ ਦੇ ਪੂਰੇ ਪੱਕੇ ਹੋਣ ਸੂਰੇ ਜੋ, ਤੇਰੇ ਚਰਨਾਂ ਦੇ ਹੋਣ ਵਸਦੇ ਅਧੂਰੇ ਜੋ।
ਮਨ ਦੇ ਵਰਾਗੀ ਹੋਣ ਆਤਮ ਗਿਆਨੀ ਜੋ, ਸ਼ਬਦ ਸੰਗ ਜੋੜਦੇ ਸੁਰਤ ਹੋਣ ਧਿਆਨੀ ਜੋ।
ਰਸਨਾ ਤੋਂ ਰਹਿਣ ਜਿਹੜੇ ਜਪਦੇ ਤੈਨੂੰ, ਹਿਰਦਾ ਜਿਨ੍ਹਾਂ ਦਾ ਸਦਾ ਧਿਆਵੇ।
ਸੇਈ ਪਿਆਰ।